ਕਿੱਥੇ ਆ ਸੀਰਤ ਭਾਈ ਸਾਡਾ? ਸੀਰਤ ਨਹਾ ਧੋ ਕੇ ਆਵਦੇ ਪੱਟੇ ਵਾਹੀ ਫਿਰਦਾ, ਦੇਖੀ ਕਿਵੇਂ ਲੱਗਦੇ ਆ। ਤੇਲ ਬਾਹਲਾ ਲਾਇਆ ਹੋਇਆ ਲੱਗਦਾ ਮੈਨੂੰ। ਨਹੀਂ, ਤੇਲ ਨਹੀਂ ਬਾਹਲਾ, ਉਦਾਂ ਹੀ ਆ। ਹਜੇ ਅਸੀਂ ਨਹਾਉਣਾ, ਨਹਾਉਣਾ ਹਜੇ ਅਸੀਂ। ਪਤਾ ਨਹੀਂ ਕੀ ਕਹੀ। ਸਤਿ ਸ਼੍ਰੀ ਅਕਾਲ ਕਹਿ ਦੇ। ਹੈਲੋ, ਹੈਲੋ ਕਹਿ ਦੇ। ਹੈਲੋ। ਇੱਧਰ ਆਪਣੀ ਬਣੀ ਜਾਂਦੀ ਹੈ ਚਾਹ ਤੇ ਇੱਧਰ ਮੇਰੇ ਰੱਖੇ ਹੋਏ ਆਲੂ ਬੋਇਲ ਕਰਕੇ, ਬਸ ਅੱਜ ਬਣਾਵਾਂਗੇ ਆਪਾਂ ਆਲੂ ਵਾਲੀ ਰੋਟੀ। ਤੇ ਚਾਹ ਨੂੰ ਉਬਾਲ ਆ ਗਿਆ ਬਸ। ਨਹਾ ਧੋ ਆਪਾਂ ਲਏ ਆ ਤੇ ਬਸ ਹੁਣ ਰੋਟੀ ਵੀ ਰਹਿ ਗਈ ਇਕੱਲੀ ਬਣਾਉਣ ਵਾਲੀ, ਤੇ ਉਹ ਬਣਾ ਕੇ ਤੇ ਬਾਕੀ ਕੰਮ ਜਿਹੜੇ ਰਹਿ ਗਏ ਇੱਕ ਦੋ ਉਹ ਕਰਦੇ, ਕੱਪੜੇ ਕੁਪੜੇ ਧੋ ਲਏ ਤੇ ਮਾੜੀ ਜਿਹੀ ਚੱਕ ਥੱਲ ਕਰਨ ਵਾਲੀ ਰਹਿੰਦੀ ਆ, ਉਹ ਕਰਨੀ ਆ ਤੇ ਫਿਰ ਆਪਾਂ ਵਿਹਲੇ ਆ। ਤੇ ਅੱਜ ਧੁੰਦ ਬਹੁਤ ਜ਼ਿਆਦਾ, ਮੈਂ ਬਾਅਦ ਚੋਂ ਦਿਖਾਉਂਦੀ ਆ ਤੁਹਾਨੂੰ ਬਾਹਰ, ਤੇ ਪਹਿਲਾਂ ਆਪਾਂ ਰੋਟੀ ਬਣਾ ਲਈਏ ਫਟਾਫਟ। ਚਾਹ ਆਪਣੀ ਰਿੱਝ ਗਈ ਤੇ ਆਟਾ ਵੀ ਗੁੰਨ ਕੇ ਰੱਖਤਾ ਤੇ ਆਲੂ ਵੀ ਮੈਂ ਗ੍ਰਾਈਂਡ ਕਰਕੇ ਰੱਖ ਲਏ ਤੇ ਮੇਥੇ ਤੇ ਧਨੀਆ ਤੇ ਇੱਧਰ ਮਿਰਚਾਂ ਤੇ ਮੈਂ ਸਾਰੀ ਤਿਆਰੀ ਕਰਕੇ ਰੱਖ ਲਈ। ਤੇ ਬਸ ਹੁਣ ਇਹਦੇ ਪਾਪਾ ਆਉਂਦੇ ਨੇ ਤੇ ਆਪਾਂ ਰੋਟੀ ਬਣਾਉਂਦੇ ਆ। ਤੇ ਦਹੀਂ ਦੁਹੀਂ ਵੀ ਸਾਰਾ ਕੱਢ ਕੇ ਰੱਖਤਾ। ਤੇ ਸੀਰਤ ਕੌਰ ਹੁਣੀ ਵੈਸੇ ਪਤਾ ਨਹੀਂ ਇਹ ਕਰਨ ਕੀ ਲੱਗੇ ਹੋਏ ਨੇ। ਆਪਾਂ ਹਰੀਆਂ ਮਿਰਚਾਂ ਵੀ ਪਾ ਲਈਆਂ, ਥੋੜ੍ਹਾ ਜਿਹਾ ਮੈਂ ਨਮਕ ਪਾ ਲਿਆ ਤੇ ਇਹ ਵੀਡੀਓ ਮੈਂ ਬਾਅਦ ਚੋਂ ਸ਼ੂਟ ਲਾਈ ਆ, ਪਹਿਲਾਂ ਨਮਕ ਪਾ ਲਿਆ ਸੀ ਥੋੜ੍ਹਾ ਜਿਹਾ ਤੇ ਮੇਥੇ ਤੇ ਧਨੀਆ ਵੀ ਪਾ ਲਿਆ। ਬਸ ਹੁਣ ਮਿਕਸ ਕਰਕੇ ਤੇ ਫਟਾਫਟ ਬਣਾ ਲਈਏ ਰੋਟੀ। ਸੀਰਤ ਦੇ ਪਾਪਾ ਬਹੁਤ ਕਾਹਲੀ ਕਰੀ ਜਾਂਦੇ ਆ, ਕਹਿੰਦੇ ਲੇਟ ਆ, ਮੈਂ ਜਾਣਾ। ਬਸ ਜੀ, ਬਣਾ ਲਈਏ ਹੁਣ ਆਪਾਂ। ਮਿਕਸਰ ਆਪਣਾ ਤਿਆਰ ਆ, ਮਿਕਸਰ ਆਪਣਾ ਤਿਆਰ ਆ। ਪਰਾਠਾ ਦੇਖੋ ਕਿੰਨਾ ਸੋਹਣਾ ਬਣਿਆ, ਮੈਂ ਦਿਖਾਉਂਦੀ ਹਾਂ ਕਿੰਨਾ ਸੋਹਣਾ ਬਣਿਆ।
ਸਟਫਿੰਗ ਮੈਂ ਐਨ ਪੂਰੀ ਭਰ ਕੇ ਬਣਾਉਂਦੀ ਹਾਂ ਪਰੌਂਠਾ, ਹਲਕਾ ਜਿਹਾ ਵਧੀਆ ਨਹੀਂ ਲੱਗਦਾ, ਪੂਰਾ ਹੋਵੇ ਨਾ ਫੁੱਲ ਵਿੱਚ ਆਲੂ ਫੇਰ ਵਧੀਆ ਲੱਗਦਾ। ਇਸ ਵਧੀਆ ਵਧੀਆ ਆਪਾਂ ਬਸ ਤੇ ਪਾਪਾ ਨੂੰ ਆਵਾਜ਼ ਮਾਰ, ਆ ਜਾਓ, ਰੋਟੀ ਖਾ ਲਓ। ਸੀਰਤ। ਦੇਖੋ, ਦਹੀਂ ਨਾਲ।
ਤੂੰ ਦਹੀਂ ਆ ਗਿਆ ਆਪਣਾ।
ਚਲੋ ਤੁਸੀਂ ਖਾਓ।
ਤੇ ਲੋਤੀ ਆ ਗਈ। ਕੁਰਸੀ ਹੋਰ ਲਿਆ ਕੇ ਦੇਵਾਂ? ਦੇਖੋ, ਕੁਰਸੀ ਹੋਰ ਲਿਆਉਣੀ ਪਊ ਜੇ ਇਹਨੇ ਬਹਿਣਾ ਤਾਂ।
ਇਹਨੂੰ ਤੁਸੀਂ ਉਹ ਕੁਰਸੀ ਤੇ ਬਿਠਾ ਦਿਓ ਆਪਦੇ ਵਾਲੀ ਜਿੱਥੇ ਬੈਠੇ ਹੋ, ਇਹਨੂੰ ਦੂਜੀ ਲਿਆ ਦਿਓ, ਫੇਰ ਹੀ ਬਹਿੰਦਾ ਇਹ। ਕਿਉਂਕਿ ਐਂ ਤਾਂ ਫਿਰ ਇਹਨੇ ਖਾਣ ਨਹੀਂ ਦੇਣੀ, ਕਿਉਂਕਿ ਇਹਨੇ ਕਹਿਣਾ ਨਾਲ ਮੈਨੂੰ ਖਵਾਓ। ਹੁਣ ਇਹ ਸੈਰਲੈਕ ਖਾਂਦਾ ਨਹੀਂ, ਖਾਣਾ ਇਹਨੇ ਫਿਰ ਰੋਟੀ ਹੋਈ ਆ, ਮਤਲਬ ਨੂਣ ਵਾਲੀ ਰੋਟੀ ਹੋਵੇ, ਪਰੌਠਾ ਹੋਵੇ, ਗੋਭੀ ਵਾਲਾ ਹੋਵੇ। ਇਹ
ਮਿਰਚ ਬਹੁਤ ਤੇਜ਼ ਲੱਗਦੀ ਹੈ ਮੈਨੂੰ, ਜਿਹੜਾ ਜਵਾਕ ਹੰਬਿਆ ਮੇਰੇ ਵੀ। ਮਾੜੀ ਹਰੀ ਮਿਰਚ ਤੇਜ਼ ਆ, ਖਾ ਕੇ ਦੇਖ ਮਾੜੀ ਜੀ।
ਨਹੀਂ, ਮੈਂ ਚਾਰ ਹੀ ਪਾਈਆਂ।
ਨਾ ਨਾ, ਚਾਰ ਚੂਰ ਦਾ ਨਹੀਂ ਮੈਨੂੰ ਪਤਾ ਹੈਗਾ।
ਮਿਰਚ
ਦੂਜੀਆਂ ਕੁਰਸੀਆਂ ਸਾਫ਼ ਕਰਨ ਵਾਲੇ ਯਾਰ, ਛੋਟੀਆਂ।
ਸਾਫ਼ ਆ ਉਹ, ਸਾਫ਼ ਕਰਕੇ ਲਾਈਆਂ ਹੋਈਆਂ।
ਰੋਜ਼ ਚੱਕ ਲਿਆ ਮੈਂ।
ਉਹ ਚੱਕ ਲਿਆ ਉਹ।
ਚਲੋ ਹੁਣ ਤਾਂ ਲੈ।
ਵੈਸੇ ਥੋੜੇ ਜਿਹੇ ਤਾਂ ਊਂ ਕਰਾਰੇ ਹੀ ਵਧੀਆ ਲੱਗਦੇ ਆ, ਪਰ ਮੈਂ ਚਾਰ ਮਿਰਚਾਂ ਪਾਈਆਂ।
ਥੋੜੇ ਜਿਹੇ ਨਹੀਂ, ਜ਼ਿਆਦਾ ਹੀ ਹੈ। ਪਰੇ ਨੂੰ ਕਰ ਲਿਓ ਥੋੜ੍ਹਾ ਜਿਹਾ। ਓ ਲੈ ਜਾ ਉਰੇ, ਓ ਲੈ ਉਰੇ ਆ। ਕੁਰਸੀ ਖਿੱਚ ਲੈਂਦੇ ਆਪਾਂ। ਉਰੇ ਆ ਇੱਧਰ, ਇੱਧਰ ਦੀ ਆ ਜਾ ਦੇ, ਇੱਥੋਂ ਦੀ ਆ ਜਾ ਪੁੱਤ।
ਖਾ ਤਾਂ ਲਈ ਇਹਨੇ।
ਚੱਲ ਬੈਠ। ਬਸ ਦੁਬਾਰੇ ਫੇਰ ਬਹਿਣਾ ਪਊ। ਲੈ, ਦਹੀਂ ਜ਼ਿਆਦਾ ਲਾ ਕੇ ਦਊਂਗਾ, ਫੜ।
ਕਿੱਥੇ ਆ? ਇਹ ਤਾਂ ਆਪਦੇ ਆਪ ਨੂੰ ਦੇਖਣ ਲੱਗਿਆ ਹੋਇਆ।
ਰੋਟੀ ਖਵਾ ਦੇ ਸੀਰਤ ਨੂੰ। ਤੂੰ ਕਹ ਰੋਟੀ ਖਾ ਲੋ ਸੀਰਤ, ਕੈਮਰੇ ਵਿੱਚ ਖਵਾ ਦੇ ਰੋਟੀ। ਆ ਜਾ, ਆ ਜਾ, ਆ ਜਾ, ਆ ਜਾ। ਰੋਟੀ ਖਵਾ ਦਾਂ, ਤੂੰ ਕਹ ਰੋਟੀ ਖਾ ਲੋ। ਐ ਰੋਟੀ ਖਵਾ ਦੋ ਕੈਮਰੇ ਦੇ ਵਿੱਚ ਸੀਰਤ ਨੂੰ। ਤੂੰ ਖਾ ਲੋ ਰੋਟੀ। ਗਰਮ ਨਾ ਦੇ ਬਾਹਲੀ। ਠੀਕ ਹੈ, ਇੱਕ ਮਿੰਟ।
ਖਲਾਰਾ ਦੇਖੋ ਕਿਵੇਂ ਪੈ ਗਿਆ। ਤੇ ਬਸ ਰੋਟੀ ਆਪਣੀਆਂ ਬਣ ਗਈਆਂ, ਲਾਸਟ ਆ ਇਹ। ਤੇ ਰੋਟੀਆਂ ਬਣਾ ਲਈਆਂ, ਬਸ ਆਹੀ ਲਾਸਟ ਆਪਣੀ। ਤੇ ਖਲਾਰਾ ਦੇਖੋ ਕਿਵੇਂ ਪਿਆ ਹੋਇਆ, ਪੂਰੀ ਸਲੈਬ ਐਂ ਹੋ ਗਈ। ਚਲੋ ਕੋਈ ਨਾ, ਜਦੋਂ ਆਲੂ ਵਗੈਰਾ ਦੀ ਰੋਟੀ ਬਣਾਉਂਦੇ ਆ ਹਨਾ, ਆਲੂ ਵਗੈਰਾ ਦੀ, ਉਹ ਤਾਂ ਜਾਂ ਗੋਭੀ ਗੂਭੀ ਵਾਲੀ ਜਾਂ ਕੁਛ ਵੀ ਇਹੋ ਜਿਹਾ ਬਣਾਉਂਦੇ ਆ, ਉਦੋਂ ਤਾਂ ਕੇਰਾਂ ਤਾਂ ਖਲਾਰਾ ਪੈਂਦਾ ਹੀ ਆ। ਸਿੰਪਲ ਰੋਟੀ ਬਣਦੀ ਉਦੋਂ ਹਜੇ ਘੱਟ ਖਲਾਰਾ ਪੈਂਦਾ, ਜਦੋਂ ਇਹੋ ਜਿਹਾ ਕੁਛ ਬਣਾਈਦਾ ਫਿਰ ਤਾਂ ਪੈਂਦਾ ਬਹੁਤ ਖਲਾਰਾ। ਚਲੋ ਜੀ, ਤੇ ਆਪਾਂ ਵੀ ਹੁਣ ਗਰਮ ਗਰਮ ਖਾ ਲੈਣੀ ਆ। ਤੇ ਆਪਾਂ ਬਸ ਹੁਣ ਗਰਮ ਗਰਮ ਖਾ ਲੈਣੀ ਆ। ਤੇ ਜਿਹੜੇ ਬਾਕੀ ਚੱਕ ਧਰ ਵਾਲੇ ਕੰਮ ਆ, ਉਹ ਆਪਾਂ ਕਰਾਂਗੇ ਬਾਅਦ ਚ। ਚਲੋ ਜੀ, ਮਿਲਦੇ ਆ ਫਿਰ ਆਪਾਂ ਅੱਗੇ। ਲਓ ਜੀ, ਫਾਈਨਲੀ ਆਪਣੇ ਆਹ ਵੀ ਕੰਮ ਹੋ ਗਿਆ। ਸੀਰਤ ਗਿਆ ਸੌਂ ਤੇ ਮੈਂ ਬਣਾ ਕੇ ਲਿਆਉਂਦੀ ਹਾਂ ਹੁਣ ਚਾਹ। ਇੱਧਰੋਂ ਵੀ ਨਹੀਂ ਹਜੇ ਲਾਈਟ ਆਫ ਕੀਤੀ, ਸਾਰੀ ਚੱਕ ਧਰ ਆਪਾਂ ਕਰਤੀ। ਇੱਧਰੋਂ ਪੱਖਾ ਬੰਦ। ਆਹ ਸੀਰਤ ਦੀ ਜੈਕਟ, ਚਲੋ ਇਹ ਤਾਂ ਇਹਨੇ ਪਾਉਣੀ ਹੋਈ ਹੈ ਤੇ ਇੱਥੇ ਹੀ ਰਹਿਣ ਦਿੰਦੇ ਆ। ਤੇ ਬਸ ਹੁਣ ਮੈਂ ਬਣਾਉਂਗੀ ਚਾਹ, ਤੇ ਚਾਹ ਪੀ ਕੇ ਫਿਰ ਦੇਖਦੇ ਆ। ਸੀਰਤ ਦਾ ਸੂਟ ਸੀਂਦੇ ਸੀਗੇ ਉੱਧਰ, ਉਹ ਸੂਟ ਸੀਣਾ ਵਾ। ਧੁੱਪ ਨਿਕਲ ਆਈ ਫਾਈਨਲੀ ਤੇ ਧੁੱਪੇ ਬੈਠਾ ਸੀਰਤ ਵੀ, ਧੁੱਪੇ ਬੈਠਾ। ਸੀਰਤ, ਆ ਦੇ ਪੁੱਤ, ਇੱਥੇ ਨਾ ਰੱਖ। ਤੇ ਲੱਗਿਆ ਆਪਦੇ ਬਿਸਕਿਟ ਖਾਣ। ਜਿਮ ਜੈਮ, ਜਿਮ ਜੈਮ। ਕਿੱਥੇ ਕਿੱਥੇ ਧੁੱਪ ਨਿਕਲੀ ਆ ਹੋਰ ਜ਼ਰੂਰ ਦੱਸਿਓ ਹਨਾ। ਤੇ ਆਪਣੇ ਤਾਂ ਫਿਲਹਾਲ ਨਿਕਲੀ, ਸਵੇਰੇ ਬਹੁਤ ਧੁੰਦ ਸੀਗੀ। ਮੇਰਾ ਫੇਸ ਜਮਾਂ ਹੀ ਧੁੱਪ ਵਾਲਾ। ਚੱਲ ਕੋਈ ਨਾ, ਕੱਪੜੇ ਆਪਣੇ ਸੁੱਕ ਗਏ ਆ ਫਿਲਹਾਲ ਤਾਂ, ਕਿਉਂਕਿ ਧੁੱਪ ਬਹੁਤ ਆ।
ਮੇਰਾ ਬੁੱਗੂ ਕੀ ਕਰਦਾ? ਬੁੱਗੂ, ਇੱਧਰ ਪੁੱਤ, ਇੱਧਰ। ਇਹ ਕਰੀਮ ਕਰੀਮ ਖਾਣ ਲੱਗਿਆ ਹੋਇਆ। ਟੇਸਟੀ ਆ। ਕਿਆ ਪੁੱਤ? ਤੇ ਚਲੋ ਜੀ, ਥੋੜ੍ਹੀ ਦੇਰ ਬੈਠ। ਪਹਿਲਾਂ ਆਪਾਂ ਬੈਠੇ ਸੀਗੇ ਧੁੱਪੇ, ਧੁੱਪੇ ਮੈਂ ਜੈਕਟ ਉਤਾਰਤੀ ਸੀਗੀ। ਮੈਨੂੰ ਹੁਣ ਫੇਰ ਠੰਡ ਲੱਗੀ ਜਾਂਦੀ ਆ, ਕਿਉਂਕਿ ਅੰਦਰ ਤਾਂ ਠੰਡ ਹੀ ਆ। ਤੇ ਜੀ ਬਸ ਚਾਹ ਫਿਰ ਪੀਨੇ ਆ। ਵਿਆਹ ਜਾਣਾ ਮੈਂ ਦੱਸਿਆ ਸੀਗਾ ਪਰਸੋਂ, ਤੇ ਹਜੇ ਮੂੰਹ ਸਿਰ ਦਾ ਕੁਛ ਨਹੀਂ ਕੀਤਾ। ਮੂੰਹ ਤਾਂ ਵੈਸੇ ਚਲੋ ਥੋੜ੍ਹਾ ਬਹੁਤਾ ਸਾਫ਼ ਹੀ ਆ, ਫੇਰ ਵੀ ਮਾੜੀ ਮੋਟੀ ਡਸਟ ਹੁੰਦੀ ਆ। ਤੇ ਦੇਖਦੇ ਆ, ਕੋਈ ਪੈਕ ਪੂਕ ਬਣਾ ਕੇ ਘਰੇ ਲਾਉਂਦੇ ਆ। ਤੇ ਫੇਸ਼ੀਅਲ ਤਾਂ ਮੈਂ ਕਰਾਉਂਦੀ ਨਹੀਂ ਹੈਗੀ, ਤੇ ਨਾਰਮਲ ਕੋਈ ਪੈਕ ਬਣਾਉਣੀ ਆ ਮੈਂ ਘਰੇ ਹੀ, ਬੇਸਨ ਦਾ ਜਾਂ ਫਿਰ ਦੇਖਦੀ ਹਾਂ ਕਿਹੜਾ ਸਹੀ ਰਹੂਗਾ, ਤੇ ਫਿਰ ਉਹ ਵੀ ਯੂਜ਼ ਕਰੂੰਗੀ ਮੈਂ ਅੱਜ, ਆਪਣੇ ਫੇਸ 'ਤੇ ਅਪਲਾਈ ਕਰੂੰਗੀ। ਦੇਖਦੀ ਹਾਂ ਬਾਕੀ ਜੇ ਸੀਰਤ ਨੇ ਟਾਈਮ ਦਿੱਤਾ ਤਾਂ, ਸ਼ੋਰ ਨਹੀਂ ਹੈਗਾ ਹਜੇ, ਦੇਖਦੇ ਹਾਂ। ਆਹ ਹੈਗਾ ਸ਼ਾਮ ਦਾ ਟਾਈਮ ਤੇ ਆਪਾਂ ਲੱਗੇ ਸੀ ਤੜਕਾ ਲਾਉਣ, ਤੇ ਤੜਕਾ ਲਾ ਰਹੇ ਹਾਂ ਆਪਾਂ ਆਲੂ ਮਟਰਾਂ ਨੂੰ। ਆਲੂ ਵੀ ਕੱਟ ਲਏ ਤੇ ਮਟਰ ਵੀ ਆਪਣੇ ਰੱਖੇ ਪਏ ਆ। ਚਲੋ ਇਹ ਵੀ ਅੱਜ ਬੰਨੇ ਲੱਗ ਜਾਣਗੇ, ਬਹੁਤ ਦਿਨਾਂ ਦੇ ਪਏ ਆ। ਤੇ ਇੱਥੇ ਬਸ ਨਮਕ, ਕਿਚਨ ਕਿੰਗ, ਹਲਦੀ ਤੇ ਮਿਰਚ, ਬਸ ਇਹੀ ਚੀਜ਼ਾਂ ਪਾਉਣੀਆਂ। ਯਾਰ, ਆਹ ਜਿਹਾ ਸ਼ਰਾਰਤੀ ਬੱਚਾ ਦੇਖਿਆ ਤੁਸੀਂ? ਆਹ ਫਰਿੱਜ 'ਚ ਵੜੀ ਜਾਂਦੀ ਹੈ, ਦੱਸ। ਪਤਾ ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਮੈਂ ਇਹਦਾ ਕੀ ਕਰਾਂ। ਸਾਰੇ ਬੱਚੇ ਇੰਨੀਆਂ ਸ਼ਰਾਰਤਾਂ ਕਰਦੇ ਆ, ਪਤਾ ਨਹੀਂ ਇਹੀ ਇੰਨੀਆਂ ਸ਼ਰਾਰਤਾਂ ਕਰਦੀ ਆ, ਸਾਰਾ ਦਿਨ ਬੱਸ ਕਰਾਈ ਰੱਖਦੀ ਆ। ਮਾੜਾ ਜਿਹਾ ਨਮਕ। ਦੇਖ ਲਓ ਬੈਠਾ, ਪਤਾ ਓ। ਓਏ, ਇੱਧਰ। ਹੁਣ ਇੱਥੇ ਬੈਠ ਕੇ ਪੰਗੇ।
ਬਸ ਥੋੜ੍ਹੀ ਜਿਹੀ ਹੁਣ ਰੱਖਣੀ ਆ ਇਹ 'ਚ ਮੈਂ ਗ੍ਰੇਵੀ, ਜ਼ਿਆਦਾ ਨਹੀਂ। ਤੇ ਬਹੁਤ ਆ। ਚਲੋ ਜੀ। ਸਮਾਨ ਸਮੇਟ ਦਈਏ। ਤੇ ਮੇਰਾ ਪੁੱਤ ਦੀਆਂ ਸ਼ਰਾਰਤਾਂ ਹਜੇ ਵੀ, ਓਹੋ, ਕੈਮਰਾ ਹੀ ਹਿੱਲ ਗਿਆ। ਸ਼ਰਾਰਤਾਂ ਹਜੇ ਵੀ ਚਾਲੂ ਆ, ਹਨਾ? ਮੂੰਹ ਤੇ ਮੱਖਣੀ ਲਾਈ ਆ ਕਿ ਕਰੀਮ ਲਾਈ ਆ? ਕੀ ਲਾਇਆ ਸੀਗਾ? ਮਲਾਈ ਖਾ ਰਿਹਾ ਸੀਗਾ, ਕਰੀਮ ਦੁੱਧ ਦੀ, ਉਹੀ ਲਾਈ ਬੈਠਾ। ਪੈਕ ਬਣਾ ਲਿਆ ਮੈਂ। ਇਹ ਮੈਂ ਬਣਾਇਆ ਵਾ ਬੇਸਣ, ਹਲਦੀ, ਦਹੀਂ, ਤਿੰਨੋਂ ਚੀਜ਼ਾਂ ਨਾਲ। ਬਸ ਇਹੀ ਲਾਵਾਂਗੇ, ਇਹਦੇ ਨਾਲ ਟੈਨ ਰਿਮੂਵ ਹੋ ਜਾਊਗਾ, ਹਲਕਾ ਫੁਲਕਾ ਜਿਹੜਾ ਹੋਊਗਾ ਫੇਸ ਤੇ, ਤੇ ਸਾਫ਼ ਹੋ ਜਾਊਗਾ ਫੇਸ, ਹਨਾ। ਹਾਏ, ਵਾਲ ਦੀ ਗੰਢ ਟੁੱਟ ਗਈ। ਪਹਿਲਾਂ ਵਾਲ ਹੀ ਬੰਨ੍ਹ ਲਈਏ ਚੰਗੀ ਤਰ੍ਹਾਂ। ਸੀਰਤ ਮੇਰੇ ਕੋਲੇ ਆ, ਹੈ ਵੀ ਠੰਡਾ ਠੰਡਾ। ਚੱਲ ਕੋਈ ਨਾ। ਫੇਸ ਮੈਂ ਸਾਫ਼ ਕਰ ਲਿਆ ਵੈਸੇ ਵਾਈਪਸ ਨਾਲ, ਤੇ ਸਾਫ਼ ਹੀ ਆ। ਬਸ ਹੁਣ ਫਟਾਫਟ ਲਾ ਲਈਏ ਤੇ ਫਿਰ 10 ਕੁ ਮਿੰਟ ਰੱਖ ਕੇ ਫਿਰ ਵਾਸ਼ ਕਰ ਦਾਂਗੇ। ਪੈਕ ਵਗੈਰਾ ਮੈਂ ਲਾ ਲਿਆ, ਹੁਣ ਸੁੱਕਣ ਦੇਵਾਂਗੇ। ਫੇਸ ਆਪਾਂ ਵਾਸ਼ ਕਰ ਲਿਆ ਤੇ ਸਾਫ਼ ਹੋ ਗਿਆ ਜਮਾ।
ਮੈਂ ਲਿਪ ਗਲਾਸ ਲਾਇਆ ਹਲਕਾ ਜਿਹਾ, ਹੋਰ ਨਹੀਂ ਕੁਛ ਲਾਉਣਾ ਹੁਣ। ਤੇ ਕਲੀਨ ਹੋ ਗਿਆ। 15 ਕੁ ਮਿੰਟ ਰੱਖਣ ਤੋਂ ਬਾਅਦ ਫਿਰ ਮੈਂ ਵਾਸ਼ ਕਰਤਾ ਸੀਗਾ। ਜਮਾਂ ਸਾਫ਼ ਹੋ ਗਿਆ। ਤੇ ਇੱਧਰ ਮੇਰੀ ਸਬਜ਼ੀ ਵੀ ਮੈਨੂੰ ਲੱਗਦਾ ਬਣ ਹੀ ਗਈ ਹੈ ਤਕਰੀਬਨ, ਘੱਟ ਤੇ ਹੀ ਸੀ। ਬਣ ਗਈ ਹੈ, ਬਸ 2 ਕੁ ਮਿੰਟ ਹੋਰ ਲਵਾਉਣਾ ਸੀ ਇੱਕ, ਜ਼ਿਆਦਾ ਨਹੀਂ ਲਵਾਉਂਦੇ। ਲੈ, ਬਿੱਲੀ ਨਾਲ ਖੇਡਣ ਲੱਗਿਆ। ਆਏ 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 ਆਏ, ਤੇਰੀ ਚੁੰਨੀ ਪਾੜ ਦੇਣੀ ਆ ਉਹਨੇ। ਲੈ, ਬਹਿ ਗਈ ਉਹ। ਚੱਕ ਇਹਨੂੰ। ਲੈ, ਇਹ ਡਰਦੀ ਹੈ ਇਹ। ਹੈਲੋ ਕਰਦੇ ਇਹਨੂੰ। ਭਜਾ ਦੇ ਸੀਰਤ ਇਹਨੂੰ, ਭਜਾ ਦੇ ਇਹਨੂੰ। ਇੱਧਰ ਆ, ਇੱਧਰ ਮਾਣੀ, ਚੱਲ ਉਧਰ। ਦੇਖੀ ਕਿੱਦਾਂ, ਇੱਧਰ, ਇੱਧਰ, ਇੱਧਰ ਆ। ਲੈ, ਬਹਿ ਗਈ ਜਾ ਕੇ। ਸੀਰਤ ਜਾ ਵੜਾ ਕੋਲੇ। ਸੀਰਤ ਹੈਂ ਕਰਿਆ ਉਹਨੂੰ, ਹੈਂ ਕਰਕੇ ਆਓ ਉਹਨੂੰ ਕਿ ਚਲੋ। ਇਹ ਲੱਡੂ ਖਾਣੀ, ਇਹਨੂੰ ਅਸੀਂ ਲੱਡੂ ਖਾਣੀ ਕਹਿੰਦੇ ਆ, ਲੱਡੂ ਖਾਂਦੀ ਆ। ਇੱਧਰ ਆ ਜਾ, ਇੱਧਰ ਕਿੱਧਰ ਚੱਲੀ ਆ?
ਕੀ ਹੋ ਗਿਆ? ਕਾਹਤੋਂ ਰੋਨਾ ਵਾ?
ਕਿਹਨੇ ਮਾਰਿਆ ਪੁੱਤ?
ਕਿਹਨੇ ਮਾਰਿਆ ਪੁੱਤ? ਕਿਹਨੇ ਮਾਰਿਆ? ਸੀਰਤ, ਰੋਂਦਾ ਕਾਹਤੋਂ ਸੀ? ਰੋਂਦਾ ਕਾਹਤੋਂ ਸੀ?
ਕਿਹਨੇ ਮਾਰਿਆ?
ਐਂ ਰੋਂਦਾ ਸੀ ਤੂੰ ਐਂ। ਕਿਹਨੇ ਮਾਰਿਆ ਸੀ ਪੁੱਤ?
ਜੀ ਰੋਟੀ ਪਾਣੀ ਖਾ ਲਿਆ ਆਪਾਂ ਤੇ ਸੀਰਤ ਨੇ ਵੀ ਖਾ ਪੀ ਲਿਆ ਤੇ ਬਸ ਹੁਣ ਮੈਂ ਦੁੱਧ ਲਿਆਉਣ ਲੱਗੀ ਸੀ, ਦੁੱਧ ਪੀਣਾ। ਤੇ ਅੱਜ ਦੀ ਵੀਡੀਓ ਦਾ ਇੱਥੇ ਹੀ ਆਪਾਂ ਐਂਡ ਕਰਦੇ ਆ। ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਤੇ ਬਾਕੀ ਫੇਸ ਤੇ ਦੇਖੋ, ਵੈਸੇ ਮੈਂ ਅੱਜ ਕੁਛ ਨਹੀਂ ਲਾਇਆ ਹੋਇਆ ਹੁਣ, ਕੋਈ ਲੋਸ਼ਨ, ਕੋਈ ਹੁਣ ਮੈਂ ਲਿਪ ਗਲੋਸ ਵੀ ਨਹੀਂ ਲਾਇਆ, ਉਦੋਂ ਲਾਇਆ ਸੀ ਥੋੜ੍ਹਾ ਜਿਹਾ ਸ਼ਾਮੀ, ਹੁਣ ਨਹੀਂ ਲਾਇਆ। ਤੇ ਵੈਸੇ ਕਲੀਅਰ ਹੋ ਗਈ ਸਕਿਨ, ਸਾਫ਼ ਹੋ ਗਈ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਓਕੇ ਜੀ, ਗੁੱਡ ਨਾਈਟ।